ਸਾਡੀਆਂ ਸਤਿਕਾਰਯੋਗ ਭੈਣਾਂ ਵੱਲੋਂ ਗੁਰੂ ਕੇ ਇਤਿਹਾਸ ਦਾ ਸਤਿਕਾਰ। ਸਤਿਗੁਰੂ ਕਿਰਪਾ ਕਰਨ ਇਹਨਾਂ ਭੈਣਾਂ ਦੇ ਸਿਰ ਤੇ, ਇਹਨਾਂ ਦੇ ਪਰਿਵਾਰਾਂ ਦੇ ਸਿਰ ਤੇ ਸਤਿਗੁਰੂ ਮਿਹਰ ਭਰਿਆ ਹੱਥ ਰੱਖਣ, ਜਿਹੜੇ ਖਜ਼ਾਨਿਆਂ ਤੋਂ ਮਾਇਆ ਪਹੁੰਚੀ, ਸਤਿਗੁਰੂ ਸੋ ਖਜ਼ਾਨੇ ਭਰਪੂਰ ਕਰਨ। ਹੋਰ ਸਾਡੇ ਸਤਿਕਾਰਯੋਗ ਬਹੁਤ ਹੀ ਵੱਡੇ ਭਾਈ, ਭਾਈ ਚਰਨ ਸਿੰਘ ਜੀ, ਉਹਨਾਂ ਵੱਲੋਂ ਗੁਰੂ ਕੇ ਇਤਿਹਾਸ ਦਾ ਸਤਿਕਾਰ। ਸਤਿਗੁਰੂ ਕਿਰਪਾ ਕਰਨ, ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਹੋਰ ਛੋਟੇ ਛੋਟੇ ਭਤੀਜਿਆਂ ਵੱਲੋਂ, ਬੱਚਿਆਂ ਬੱਚੀਆਂ ਵੱਲੋਂ ਸਤਿਕਾਰ। ਸਤਿਗੁਰੂ ਇਹਨਾਂ ਬੱਚਿਆਂ ਦੇ ਸਿਰ ਤੇ, ਇਹਨਾਂ ਦੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਛੋਟੇ ਵੀਰ ਭਾਈ ਸਰਵਣ ਸਿੰਘ ਪਾਰਸ, ਉਹਨਾਂ ਵੱਲੋਂ ਵੀ ਆਪਣੇ ਢਾਡੀ ਜਥੇ ਦਾ ਸਨਮਾਨ। ਬਹੁਤ ਬਹੁਤ ਧੰਨਵਾਦ, ਸਤਿਗੁਰੂ ਕਿਰਪਾ ਕਰਨ। ਆਓ ਸਰਵਣ ਕਰੀਏ ਕਿ ਇਸ ਤਰ੍ਹਾਂ ਅਸਮਾਨ ਦੇ ਵਿੱਚ ਇੱਕ ਸ਼ਿਕਾਰੀ ਬਾਜ਼ ਤੇ ਇੱਕ ਛੋਟਾ ਜਿਹਾ ਬੋਰ ਚਿੜੇ ਦਾ ਜਨਮ ਹੋਇਆ ਕਿਉਂ?
ਹੋ ਕਲਗੀ ਵਾਲਿਆ ਤੇਰੀਆਂ ਕੁਰਬਾਨੀਆਂ ਨੇ, ਤੇ ਐਸਾ ਸੰਗਲ ਗੁਲਾਮੀ ਦਾ ਤੋੜ ਦਿੱਤਾ। ਹੋ ਤੇਰੀ ਦੁਨੀਆ ਤੋਂ ਵੱਖਰੀ ਜਿਹੀ ਦ੍ਰਿੜਤਾ ਨੇ, ਤੇ ਐਸਾ ਕੌਮ ਨੂੰ ਨਵਾਂ ਹੀ ਮੋੜ ਦਿੱਤਾ। ਹੋ ਤੇਰੇ ਖੰਡੇ ਦੀ ਧਾਰ ਚੋਂ ਪੀ ਅੰਮ੍ਰਿਤ, ਤੇ ਫੜ ਕੇ ਚਿੜੀ ਨੇ ਬਾਜ ਮਰੋੜ ਦਿੱਤਾ। ਉਹ ਇੱਕ ਹੱਥ ਮਾਲਾ ਦੂਜੇ ਤਲਵਾਰ ਦੇ ਕੇ, ਤੇ ਸ਼ਕਤੀ ਭਗਤੀ ਨੂੰ ਇਕੱਠਿਆਂ ਜੋੜ ਦਿੱਤਾ। ਕੀਤੀ ਨਜ਼ਰ ਮਿਹਰ ਦੀ ਸਤਿਗੁਰਾਂ, ਕੀਤੀ ਨਜ਼ਰ ਮਿਹਰ ਦੀ ਸਤਿਗੁਰਾਂ, ਗਿਆ ਚਿਹਰਾ ਰੂਪ ਬਦਲਾ, ਪੀ ਕੇ ਅੰਮ੍ਰਿਤ ਖੰਡੇ ਬਾਟਿਓਂ।
ਹੋ ਪੀ ਕੇ ਅੰਮ੍ਰਿਤ ਖੰਡੇ ਬਾਟੇ ਹੋ ਰਿਹਾ ਸ਼ੇਰ ਵਾਂਗ ਮੁੱਕਾ, ਕਹਿੰਦਾ ਕਾਜੀ ਦੇ ਤੱਕ ਬਾਜ ਨੂੰ। ਕਹਿੰਦੇ ਤੱਕ ਕਾਜੀ ਦੇ ਬਾਜ ਨੂੰ ਗਿਆ ਖੂਨ ਉਬਾਲੇ ਖਾ, ਲੜਦੇ ਲੜਦੇ ਚੜ੍ਹ ਗਏ ਅੰਬਰੀ। ਲੜਦੇ ਲੜਦੇ ਚੜ੍ਹ ਗਏ ਅੰਬਰੀ ਤੇ ਰਹੇ ਜ਼ੋਰ ਦਿਖਲਾ, ਉਹਨੂੰ ਸਿੱਟ ਆਕਾਸ਼ੋਂ ਧਰਤ ਤੇ। ਉਹਨੂੰ ਸਿੱਟ ਆਕਾਸ਼ੋਂ ਧਰਤ ਤੇ, ਬਈ ਦਿੱਤੇ ਹੋਸ਼ ਬਦਲਾ, ਨੇੜੇ ਡਿੱਗੇ ਲੱਭੂਵਾਲ ਦੇ।
ਗੁਰੂ ਦੇ ਪਿਆਰ ਵਾਲੇ ਗੁਰਮੁਖ ਪਿਆਰਿਆਂ ਵੱਲੋਂ ਬੇਅੰਤ ਅਸੀਸਾਂ। ਬਾਬਾ ਗੁਰਦੇਵ ਸਿੰਘ ਜੀ ਨਗਰ ਪਾਨੇ ਤੋਂ ਜੋ ਸਾਡੇ ਦਰਮਿਆਨ ਪਹੁੰਚੇ, ਉਹਨਾਂ ਵੱਲੋਂ ਢਾਡੀ ਜਥੇ ਨੂੰ ਸਨਮਾਨ। ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ ਕਰਨ। ਹੋਰ ਵੀ ਜਿਹਨਾਂ ਗੁਰਮੁਖ ਪਿਆਰਿਆਂ ਵੱਲੋਂ ਸਨਮਾਨ, ਸਤਿਗੁਰੂ ਸਭਨਾਂ ਦੇ ਨਾਮ ਆਪ ਜਾਣਦੇ ਨੇ। ਸਭਨੇ ਸੰਗਤਾਂ ਦੇ ਸਤਿਗੁਰੂ ਮਿਹਰ ਭਰਿਆ ਹੱਥ ਰੱਖਣ। ਆਓ ਅਗਲੀਆਂ ਸਤਰਾਂ ਢਾਡੀ ਜਥਾ ਕਹਿ ਰਿਹਾ, ਸੁਣਿਓ ਇਸ।
ਨੇੜੇ ਡਿੱਗੇ ਲੱਭੂਵਾਲ ਦੇ, ਸਭ ਗਿਆ ਸਨਾਟਾ ਪਾ, ਇਹ ਸੀਨ ਅਨੋਖਾ ਤੱਕ ਕੇ। ਇਹ ਸੀਨ ਅਨੋਖਾ ਤੱਕ ਕੇ ਤੇ ਗਈ ਮੌਤ ਮਿਲਣਾ, ਅਗਲਾ ਸੀਨ ਵਿਖਾ ਦੇ ਸੂਰਿਆ। ਅਗਲਾ ਸੀਨ ਵਿਖਾ ਦੇ ਸੂਰਿਆ, ਤੇਰੇ ਪੀਏ ਫੌਜੀ ਗਾ, ਹੋ ਦੀਏ ਪੀਏ ਫੌਜੀ ਗਾ।
ਕਹਿੰਦੇ ਸਤਿਗੁਰੂ ਮਹਾਰਾਜ ਨੇ ਬਾਜ ਚਿੜਾ ਛੱਡਤਾ, ਜਿਹਨੂੰ ਖੰਡੇ ਦੀ ਪੌਲ ਦੇ ਦੋ ਚੂਚਾਂ ਪਈਆਂ। ਇੱਕ ਪਾਸੇ ਕਾਜੀ ਨੇ ਬਾਜ ਛੱਡਤਾ, ਦੋਵੇਂ ਅੰਬਰਾਂ ਨੂੰ ਚੜ੍ਹ ਕੇ ਜਦੋਂ ਨਜ਼ਰਾਂ ਤੋਂ ਓਹਲੇ ਹੋ ਗਏ, ਪਿੱਛੇ ਦੇਖਣ ਵਾਸਤੇ ਗਏ, ਗੱਲ ਮੁੱਕੀ। ਕਹਿੰਦੇ ਜਦੋਂ ਪਹੁੰਚੇ, ਲੱਭੂਵਾਲ ਨਗਰ ਦੇ ਨੇੜੇ ਪਿੰਡ ਦੇ ਬਾਹਰ ਜਾ ਕੇ ਤੱਕਿਆ, ਕਹਿੰਦੇ ਬਾਜ ਲਹੂ ਲੁਹਾਨ ਹੋਇਆ ਡਿੱਗਿਆ ਪਿਆ। ਸਤਿਗੁਰਾਂ ਦੀ ਨਜ਼ਰ ਪਈ, ਇਹਦੇ ਪ੍ਰਾਣ ਪਖੇਰੂ ਉਡਾਰੀ ਮਾਰ ਗਏ। ਕਾਜੀ ਨੇ ਪੁੱਛਿਆ, ਕਹਿੰਦਾ, ਮਹਾਰਾਜ, ਹੁਣ ਤੁਹਾਡਾ ਚਿੜਾ ਕਿੱਧਰ ਗਿਆ? ਉਹਦੇ ਮਨ ਦੀ ਭਾਵਨਾ ਸੀ ਵੀ ਹੋ ਸਕਦਾ ਹੈ ਚਿੜੇ ਨੂੰ ਬਾਜ ਖਾ ਗਿਆ ਹੋਵੇ, ਪਰ ਮਹਾਰਾਜ ਲੈ ਕੇ ਤੁਰ ਪਏ ਅੱਗੇ। ਜਦੋਂ ਸੱਥ ਦੇ ਵਿਚਕਾਰ ਪਹੁੰਚੇ ਆ, ਸਾਹਮਣੇ ਚਿੜਾ ਨੌ ਬਰ ਨੌ ਬੈਠਾ ਹੈ, ਲਹੂ ਲੁਹਾਨ ਬੇਸ਼ੱਕ ਹੋਇਆ। ਮਹਾਰਾਜ ਨੇ ਹੱਥ ਕੀਤਾ, ਤਲੀ ਤੇ ਆਇਆ, ਮਹਾਰਾਜ ਨੇ ਥੱਪੜਾ ਦਿੱਤਾ, ਇਹਦੇ ਪ੍ਰਾਣ ਪਖੇਰੂ ਉਡਾਰੀ ਮਾਰ ਗਏ। ਤੱਕ ਕੇ ਕੌਤਕ ਕਾਜੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲੀ ਆ। ਕਹਿੰਦਾ, ਮਹਾਰਾਜ, ਫਿਰ ਤਾਂ ਤੁਹਾਡਾ ਬਚਨ ਇਹ ਵੀ ਸਿੱਧ ਹੋਊ, 1.25 ਲੱਖ ਸੇ ਇੱਕ ਲੜਾਓ ਤੇ ਮਹਾਰਾਜ, ਜੇ ਤੁਹਾਡਾ ਇੱਕ ਸਿੰਘ 1.25 ਲੱਖ ਨੂੰ ਮਾਰਨ ਲੱਗਿਆ, ਫਿਰ ਸਾਡੀ ਕੌਮ ਤਾਂ ਖਤਮ ਹੋ ਜੂ। ਪਰ ਉਹਦੇ ਮਨ ਦੀ ਸ਼ੰਕਾ ਮਿਟਾਉਣ ਵਾਸਤੇ ਮਹਾਰਾਜ ਕਲਗੀਧਰ ਪਾਤਸ਼ਾਹ ਕੀ ਬਚਨ ਕਰਦੇ ਆ, ਸੁਣਿਓ ਇਸ। ਸੁਣ ਲੈ ਧਿਆਨ ਨਾਲ ਪਠਾਣਾ ਖੜ ਕੇ, ਸੁਣ ਲੈ ਧਿਆਨ ਨਾਲ ਪਠਾਣਾ ਖੜ ਕੇ, ਬਿਜਲੀ ਸੰਭਾਲਿਓ ਜਵਾਨੋ ਕੜ ਕੇ, ਬਿਜਲੀ ਸੰਭਾਲਿਓ ਜਵਾਨੋ ਕੜ ਕੇ।
ਫਤਿਹ ਵਾਲਾ ਡੰਕਾ ਵਜਾਉਣਾ ਕਾਜੀਆ, ਫਤਿਹ ਵਾਲਾ ਡੰਕਾ ਵਜਾਉਣਾ ਕਾਜੀਆ। ਚਿੜੀਆਂ ਤੋਂ ਬਾਜਾਂ ਨੂੰ ਤੁੜਾਉਣਾ ਕਾਜੀਆ, ਚਿੜੀਆਂ ਤੋਂ ਬਾਜਾਂ ਨੂੰ ਤੁੜਾਉਣਾ ਕਾਜੀਆ।
ਜਿਹੜਾ ਘੁੱਟ ਪੀ ਲੂ ਵੱਟ ਪਿਆਰ ਦੀ, ਜਿਹੜਾ ਘੁੱਟ ਪੀ ਲੂ ਵੱਟ ਪਿਆਰ ਦੀ, ਤਾਬ ਨਾ ਕੋਈ ਝੱਲੂ ਉਸ ਮਲਕਾਰ ਦੀ, ਤਾਬ ਨਾ ਕੋਈ ਝੱਲੂ ਉਸ ਮਲਕਾਰ ਦੀ।
ਓ ਜ਼ੁਲਮ ਦਾ ਤਖਤਾ ਹਿਲਾਉਣਾ ਕਾਜੀਆ, ਜ਼ੁਲਮ ਦਾ ਤਖਤਾ ਹਿਲਾਉਣਾ ਕਾਜੀਆ। ਚਿੜੀਆਂ ਤੋਂ ਬਾਜਾਂ ਨੂੰ ਤੁੜਾਉਣਾ ਕਾਜੀਆ, ਚਿੜੀਆਂ ਤੋਂ ਬਾਜਾਂ ਨੂੰ ਤੁੜਾਉਣਾ ਕਾਜੀਆ।
ਭਾਵੇਂ 10 ਲੱਖ ਵੈਰੀ ਕਰੇ ਹੱਲੇ ਨੂੰ, ਭਾਵੇਂ 10 ਲੱਖ ਵੈਰੀ ਕਰੇ ਹੱਲੇ ਨੂੰ, 1.25 ਲੱਖ ਨਾਲ ਲੜਾ ਲੂੰ ਕੱਲੇ ਨੂੰ, ਸਵਾ ਸਵਾ ਲੱਖ ਨਾਲ ਲੜਾ ਦੂੰ ਕੱਲੇ ਨੂੰ।
ਉਹ ਗਿੱਦੜਾਂ ਨੂੰ ਸ਼ੇਰ ਮੈਂ ਬਣਾਉਣਾ ਕਾਜੀਆ, ਗਿੱਦੜਾਂ ਨੂੰ ਸ਼ੇਰ ਮੈਂ ਬਣਾਉਣਾ ਕਾਜੀਆ, ਚਿੜੀਆਂ ਤੋਂ ਬਾਜਾਂ ਨੂੰ ਤੁੜਾਉਣਾ ਕਾਜੀਆ, ਚਿੜੀਆਂ ਤੋਂ ਬਾਜਾਂ ਨੂੰ ਤੁੜਾਉਣਾ ਕਾਜੀਆ।
ਹਾਥੀਆਂ ਦੇ ਝੁੰਡ ਕੀ ਕਰਨ ਸ਼ੇਰਾਂ ਨੂੰ, ਨਰਕੀ ਪਹੁੰਚਾਉਣ ਨਾਲ ਗਾਉਣ ਬੇਰਾਂ ਨੂੰ। ਹਾਥੀਆਂ ਦੇ ਝੁੰਡ ਕੀ ਕਰਨ ਸ਼ੇਰਾਂ ਨੂੰ, ਨਰਕੀ ਪਹੁੰਚਾਉਣ ਨਾਲ ਗਾਉਣ ਬੇਰਾਂ ਨੂੰ, ਨਰਕੀ ਪਹੁੰਚਾਉਣ ਨਾਲ ਗਾਉਣ ਬੇਰਾਂ ਨੂੰ।
ਅੱਜ ਤੇਰਾ ਸ਼ੰਕਾ ਮਿਟਾਉਣਾ ਕਾਜੀਆ, ਅੱਜ ਤੇਰਾ ਸ਼ੰਕਾ ਮਿਟਾਉਣਾ ਕਾਜੀਆ, ਚਿੜੀਆਂ ਤੋਂ ਬਾਜਾਂ ਨੂੰ ਤੁੜਾਉਣਾ ਕਾਜੀਆ, ਚਿੜੀਆਂ ਤੋਂ ਬਾਜਾਂ ਨੂੰ ਤੁੜਾਉਣਾ ਕਾਜੀਆ।
ਰੋਸ਼ਨ ਹੈ ਕਰਨੀ ਕਲਮ ਠੂਰ ਦੀ, ਬੀ ਏ ਫੌਜੀ ਗਾਊ ਜੋੜੀ ਕੋਹੇ ਨੂਰ ਦੀ। ਰੋਸ਼ਨ ਹੈ ਕਰਨੀ ਕਲਮ ਠੂਰ ਦੀ, ਬੀ ਏ ਫੌਜੀ ਗਾਊ ਜੋੜੀ ਕੋਹੇ ਨੂਰ ਦੀ, ਬੀ ਏ ਫੌਜੀ ਗਾਊ ਜੋੜੀ ਕੋਹੇ ਨੂਰ ਦੀ।
ਅੱਗੇ ਇਤਿਹਾਸ ਲਿਖਵਾਉਣਾ ਕਾਜੀਆ, ਅੱਗੇ ਇਤਿਹਾਸ ਲਿਖਵਾਉਣਾ ਕਾਜੀਆ, ਚਿੜੀਆਂ ਤੋਂ ਬਾਜਾਂ ਨੂੰ ਤੁੜਾਉਣਾ ਕਾਜੀਆ, ਚਿੜੀਆਂ ਤੋਂ ਬਾਜਾਂ ਨੂੰ ਤੁੜਾਉਣਾ ਕਾਜੀਆ, ਚਿੜੀਆਂ ਤੋਂ ਬਾਜਾਂ ਨੂੰ ਤੁੜਾਉਣਾ ਕਾਜੀਆ।
ਕਹਿੰਦੇ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਬਚਨ ਕੀਤਾ ਸੀ, ਜਿਹੜੇ ਬਚਨ ਕੀਤੇ ਸੀ ਭਰਪੂਰ ਚੜ੍ਹਾਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਦੀ ਖਿਮਾ। ਸਾਰੀ ਗੁਰੂ ਸੰਗਤ ਦਾ ਧੰਨਵਾਦ, ਮਨੇਜਰ ਸਾਹਿਬ ਦਾ, ਪ੍ਰਬੰਧਕ ਕਮੇਟੀ ਦਾ ਧੰਨਵਾਦ, ਕੋਟ ਕੋਟ ਸ਼ੁਕਰਾਨਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕਰਦੇ ਹੋਏ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ।